ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ doctor Ravinder Singh, Administrator Head of Sarabsukh Hospital Batala. ਬਟਾਲੇ ਦੇ ਲੋਕਾਂ ਨੂੰ ਸਭ ਤੋਂ ਪਹਿਲਾਂ ਦੀਵਾਲੀ ਦੀਆਂ ਅਤੇ ਬੰਦੀ ਛੋੜ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ। ਆਉਣ ਵਾਲੀ ਦੀਵਾਲੀ ਦੇ ਤਿਉਹਾਰ ਦੇ ਉੱਤੇ ਮੈਂ ਆਪ ਸਭ ਨੂੰ ਸਭ ਤੋਂ ਪਹਿਲਾਂ ਤੇ ਬਹੁਤ-ਬਹੁਤ ਵਧਾਈਆਂ ਦਿੰਦਾ। ਇਸ ਦੀਵਾਲੀ ਦੇ ਮੌਕੇ ਤੇ ਦੀਵਾਲੀ ਖੁਸ਼ੀਆਂ ਭਰੀ ਆਵੇ ਸਾਰਿਆਂ ਦੇ ਲਈ। ਦੂਸਰਾ, ਇੱਕ ਮੈਂ ਛੋਟੀ ਜਿਹੀ ਰਿਕੁਐਸਟ ਕਰਨਾ ਚਾਹੁੰਦਾ ਸਾਰੇ ਲੋਕਾਂ ਨੂੰ ਕਿ ਆਪਾਂ ਬਹੁਤ ਹੀ ਇਹਤਿਆਤ ਦੇ ਨਾਲ ਦੀਵਾਲੀ ਮਨਾਈਏ, ਠੀਕ ਹੈ? ਆਪਾਂ ਬਹੁਤ ਜ਼ਿਆਦਾ ਪੋਲਿਊਸ਼ਨ ਨਾ ਕਰੀਏ, ਕੋਸ਼ਿਸ਼ ਕਰੀਏ ਕਿ ਗ੍ਰੀਨ ਦੀਵਾਲੀ ਹੋਵੇ ਤੇ ਅਸੀਂ ਐਨਵਾਇਰਮੈਂਟ ਨੂੰ ਸੇਵ ਕਰੀਏ, ਵੱਧ ਤੋਂ ਵੱਧ ਦਰਖਤ ਲਗਾਈਏ। ਫਿਰ ਵੀ ਜੇ ਕਿਸੇ ਨੂੰ ਵੀ ਦੀਵਾਲੀ ਦੇ ਇਸ ਵਧੀਆ ਤਿਉਹਾਰ ਦੇ ਉੱਤੇ, ਖੁਸ਼ੀਆਂ ਵਾਲੇ ਤਿਉਹਾਰ ਦੇ ਉੱਤੇ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆਂਦੀ ਹੈ, ਡੇ ਨਾਈਟ ਦੇ ਵਿੱਚ ਵੀ ਸਾਡਾ ਹਸਪੀਟਲ ਤੁਹਾਨੂੰ ਰਿਸਪੌਂਡ ਲਈ ਤਿਆਰ ਬੈਠਾ ਹੋਇਆ। ਚਲੋ, ਪ੍ਰਮਾਤਮਾ ਕਰੇ ਕਿਸੇ ਨੂੰ ਕੋਈ ਪ੍ਰੋਬਲਮ ਨਾ ਆਵੇ, ਪਰ ਜੇਕਰ ਕਿਸੇ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਪ੍ਰੋਬਲਮ ਆਂਦੀ ਹੈ, ਕੋਈ ਹਾਰਟ ਦੇ ਰਿਲੇਟਡ, ਕੋਈ ਬ੍ਰੇਨ ਦੇ ਰਿਲੇਟਡ ਜਾਂ ਕੋਈ ਬੱਚਿਆਂ ਦੇ ਰਿਲੇਟਡ, ਤੇ ਤੁਸੀਂ 24/7, ਰਾਤ ਹੋਵੇ ਜਾਂ ਦਿਨ ਹੋਵੇ, ਤੁਸੀਂ ਸਰਬਸੁਖ ਹਸਪੀਟਲ ਦੇ ਦਰਵਾਜ਼ੇ ਤੁਹਾਡੇ ਲਈ ਹਮੇਸ਼ਾ ਖੁੱਲ੍ਹੇ ਆ। ਸਾਡੇ ਕੋਲ ਸਾਰੀ ਹੀ ਟੀਮ ਇਨ ਹਾਊਸ ਹੈ, ਤੁਹਾਨੂੰ ਕਿਸੇ ਵੀ ਕਿਤੇ ਹੋਰ ਜਾਣ ਦੀ ਨੀਡ ਨਹੀਂ ਹੈ।
ਸਰ, ਇੱਕ ਵਾਰੀ ਆਪਣਾ ਕੰਟੈਕਟ ਨੰਬਰ ਸ਼ੇਅਰ ਜ਼ਰੂਰ ਕਰ ਦਿਓ।
ਕੰਟੈਕਟ ਨੰਬਰ 9919914403, ਇਹ ਸਾਡਾ ਐਮਰਜੈਂਸੀ ਨੰਬਰ ਹੈ। ਤੁਸੀਂ ਜਦੋਂ ਮਰਜ਼ੀ ਫੋਨ ਕਰਕੇ ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਲੈ ਸਕਦੇ ਹੋ।